ਹਾਂਜੀ, ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅਸੀਂ ਹੋ ਗਏ ਸੀ ਤਿਆਰ ਕੰਮ ਤੇ ਜਾਣ ਨੂੰ ਤੇ ਇੱਕ ਵਿਆਹ ਤੇ ਵੀ ਜਾਣਾ ਸੀਗਾ ਅੱਜ। ਓਏ, ਕੀ ਕਰਦਾ ਤੂੰ?
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਚੱਲੇ ਸੀਗੇ ਕੰਮ ਤੇ, ਇੱਕ ਵਿਆਹ ਵੀ ਅਟੈਂਡ ਕਰਨਾ ਸੀਗਾ ਤੇ ਵਿਆਹ ਦੇਖਣਾ ਵਾ,
ਨਾਲੇ ਕੰਮ ਤੇ ਵੀ ਜਾਣਾ।
ਨਾਲੇ ਕੰਮ ਤੇ ਜਾਣਾ, ਦੋਨੋਂ ਕੰਮ ਹੋ ਜਾਣਗੇ।
ਹਾਂ, ਤੁਹਾਡੀ ਵੀ ਜਮੀ
ਹੁਣ ਤਾਂ ਅਫਸਰ ਮਿਨਿਸਟਰ ਵੀ ਇੱਧਰ 'ਚ ਨਿਕਲਣ।
ਨਿਕਲਣ ਲੱਗ ਗਏ। ਹਾਂ, ਆ ਵੀ ਛਾਂਗ ਛੂੰਗ ਤੇ ਇਹਨਾਂ ਦਰਖਤ ਵੀ ਹੈ ਨਾ।
ਹੂੰ, ਉਦਣ ਲੱਗੇ ਤਾਂ ਹੋਏ ਸੀ।
ਕੱਲ ਲੱਗੇ, ਕੱਲ ਕ ਪਰਸੋਂ ਲੱਗੇ ਸੀ ਉਹ।
ਪਰਸੋਂ,
ਹਾਂ, ਸ਼ਾਮ ਨੂੰ ਤਾਂ ਵਧੀਆ ਧੁੱਪ ਜੀ ਥੋੜੀ ਜਿਹੀ ਹੁਣ ਤਾਂ ਚਾਹੀਦੀ।
ਪਰਸੋਂ ਵੀ ਨਹੀਂ, ਚੌਥੇ ਪਰਸੋਂ ਲੱਗੇ ਹੋਏ ਸੀ, ਸ਼ਨੀਵਾਰ ਆਪਾਂ ਗਏ ਸੀ ਨਾ।
ਸੈਟਰਡੇ
ਹੂੰ।
ਆ ਧੁੱਪ ਜੀ ਰਹਿੰਦੀ ਇਹਨਾਂ ਨਾਲ ਹਨਾ, ਨਹੀਂ ਛਾਵਾਂ ਛਾਵਾਂ ਰਹਿੰਦੀ ਜਿਵੇਂ ਆਪਾਂ।
ਨਹੀਂ, ਆ ਆਹ ਤਾਂ ਸਰਦੀਆਂ 'ਚ ਤਾਂ ਛਾਂਗਣੇ ਚਾਹੀਦੇ ਨੇ, ਤਾਂ ਹੀ ਧੁੱਪ ਆਊਗੀ, ਨਹੀਂ ਤਾਂ ਫਿਰ ਦਰਖਤਾਂ ਤੇ ਛਿੱਟੇ ਗਿਰਦੇ ਨੇ ਪਾਣੀ ਨਾਲ ਧੁੰਦ ਦੇ।
ਹਾਂ, ਧੁੱਪ ਜੀ ਹੋ ਜਾਂਦੀ।
ਹੁਣ ਦੇਖ, ਉਧਰਲੀ ਤੇ ਜ਼ਿਆਦਾ ਗਿਰਦੇ ਆ, ਪਿਆਲ ਵਾਲੀ।
ਪਤਾ ਨੀ, ਹਾਂ, ਉਹ ਰਾਹ ਤੇ ਤਾਂ ਵੱਧ ਹੁੰਦਾ ਵਾ। ਲੋਕ ਜਿੰਨੇ ਵੀ ਗੱਡੀਆਂ 'ਚ ਜਾਂਦੇ ਨੇ ਲਗਭਗ ਸਾਰਿਆਂ ਦੇ ਫੋਨ ਲੱਗੇ ਹੁੰਦੇ ਨੇ ਕੰਨਾਂ ਨੂੰ ਹਨਾ।
ਸਾਫ ਸੁਥਰੀ ਹੋ ਗਈ ਹਨਾ। ਪਤਾ ਨਹੀਂ ਕਿਉਂ ਗੱਡੀ 'ਚ ਹੀ ਆਉਂਦਾ,
ਹਾਂ, ਜੇ ਗੱਡੀਆਂ 'ਚ ਜਾਂਦੇ ਨੇ, ਮੈਂ ਆਪਾਂ ਨੂੰ ਵੀ ਤਾਂ ਆਪਾਂ ਚੱਕਦੇ ਨਹੀਂ।
ਆਪਾਂ ਚੱਕ
ਹੂੰ,
ਸੁਣਨਾ ਵੀ ਨਹੀਂ ਚਾਹੀਦਾ, ਫਿਰ ਪਿਛਲੇ ਬੰਦੇ ਨੂੰ ਪ੍ਰੋਬਲਮ ਆਉਂਦੀ ਆ, ਮੂਹਰੇ ਨੂੰ ਆਉਂਦੀ ਆ ਮੂਹਰੇ।
ਪਤਾ ਨਹੀਂ ਕਾਹਦੇ ਨੂੰ ਫੋਨ ਚੱਕਦੇ ਨੇ, ਕੰਨ ਤਾਂ ਹਰੇਕ ਤੇ ਲੱਗਿਆ ਹੁੰਦਾ ਫੋਨ ਲਗਭਗ, ਵੱਧ ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ।
ਹਾਂਜੀ, ਹੁਣ ਅਸੀਂ ਜਾਂਦੇ ਸੀਗੇ ਕੰਮ ਤੇ।
ਤਾਂ ਨਹੀਂ ਮੈਂ ਆਇਆ ਨਹੀਂ, ਬਸ ਆ ਗਿਆ, ਪਹੁੰਚਣੇ ਵਾਲਾ। ਹਾਂ
ਆਹ ਪੈਲਸ 'ਚ ਵਿਆਹ ਵਾ, ਆਉਂਦੇ ਹੋਏ ਇੱਥੇ ਦੇਖਾਂਗੇ ਵਿਆਹ। ਗੋਲਡਨ।
ਹਾਂ, ਕੋਲ ਬਲਰਾਜ ਦੀ ਭੈਣ ਦਾ ਵਿਆਹ ਵਾ।
ਹੁਣ ਅਸੀਂ ਆ ਚੁੱਕੇ ਆ। ਚੱਲ ਵਧੀਆ ਫਾਇਦਾ ਹਨਾ, ਨਾਲੇ ਕੰਮ ਹੋ ਗਿਆ, ਨਹੀਂ ਛੁੱਟੀ ਕਰਨੀ ਪੈਣੀ ਸੀ ਆਪਾਂ ਨੂੰ।
ਹੂੰ, ਨਾ ਨਾ, ਛੁੱਟੀ ਕਰਨ ਪੈਂਦੀ, ਜੇ ਕਿਤੇ ਦੂਰ ਹੋਵੇ ਫਿਰ ਔਖਾ ਹੋ ਜਾਂਦਾ।
ਨਹੀਂ ਮਤਲਬ
ਹਾਂ, ਦੂਰ, ਹਾਂ, ਦੂਰ ਹੋਵੇ ਫਿਰ ਔਖਾ ਹੋ ਜਾਂਦਾ, ਨੇੜੇ ਦਾ ਤਾਂ ਸਰ ਹੀ ਜਾਂਦਾ ਵਾ।
ਜੇ ਕਿਤੇ ਹੋਰ ਹੁੰਦਾ, ਕਹਿਣ ਦਾ ਮਤਲਬ ਇਹ ਸੀਗਾ।
ਯਾਰ ਗੱਡੀ ਕੱਢਣੀ ਔਖੀ ਆ।
ਰਾਤ ਹੋਈ ਹੋਈ। ਕੀ ਫੋਟੋ ਖਿੱਚਣੀ ਸੀ।
ਹੂੰ ਹੁਣ ਤਾਂ ਬਹੁਤ ਸੋਹਣਾ ਬਣਾਤਾ ਹਨਾ।
ਉੱਪਰ ਨੂੰ ਆ ਤਾਂ ਕਰੋ, ਉੱਪਰ ਕਰੋ।
ਹੁਣ ਤਾਂ ਕਿੰਨਾ ਸੋਹਣਾ ਬਣਾਤਾ ਪੈਲਸ ਹਨਾ। ਹਨਾ ਹੁਣ ਤਾਂ
ਉਹ ਤਾਂ ਕਰਿਆ ਹੋਇਆ ਨਾ।
ਹਾਂ ਦੇਖ ਤਾਂ ਪਾ ਕਿੰਨੇ ਸੋਹਣੇ ਬਣਾਤੇ।
ਵਿੱਚ ਵੀਡੀਓ ਬਣਾਉਣ ਵਾਲੇ।
ਬਣਾ ਤਾਂ ਲਈ ਹੁਣ ਬੈਠ ਜਾਣਾ। ਵਧੀਆ ਨੀ ਬਣ।
ਹਾਂਜੀ, ਹੁਣ ਅਸੀਂ ਪੀਣ ਲੱਗੇ ਸੀਗੇ ਚਾਹ। ਕੀ ਕਰ, ਮੇਰਾ ਢਿੱਡ ਭਰ ਗਿਆ।
ਡਾਇਮੰਡ ਦੇ ਪਿਟਾਰੇ ਵਿੱਚੋਂ ਮੈਂ ਸਟੇਜ ਤੇ ਦਾਵਤ ਦੇਣ ਜਾ ਰਿਹਾ ਉਸ ਚਿਹਰੇ ਨੂੰ, ਉਸ ਮੁਟਿਆਰ ਨੂੰ।
ਹਾਂਜੀ, ਅਸੀਂ ਆ ਗਏ ਸੀਗੇ ਵਿਆਹ ਤੋਂ ਤੇ ਮਨਪ੍ਰੀਤ ਨੇ ਹਜਮ ਨਹੀਂ ਆਇਆ ਹੈਗਾ, ਇਹ ਤਾਂ ਖਾਧਾ ਪੀਤਾ ਤੇਲ ਜਿਹਾ ਚੜ ਗਿਆ ਇਹਨੂੰ। ਹੁਣ ਇਹ ਕਹਿੰਦੀ ਮੈਂ ਹਜਮ ਜਿਹਾ ਕਰ ਲਵਾਂ, ਉਲਟੀ ਆਈ ਜਾਂਦੀ ਆ। ਇਹ ਤਾਂ ਵੀ ਖਾ ਵੀ ਨਹੀਂ ਹੁੰਦਾ, ਖਾ ਤਾਂ ਘੱਟੇ ਖਾਂਦੀ ਹੈ ਇਹ ਤਾਂ। ਥੋੜਾ ਜਿਹਾ ਖਾ ਲਵੇ ਜਦ ਹੀ ਉਹ ਬਾਅਦ ਹਜਮੀ ਜਿਹੀ ਹੋ ਜਾਂਦੀ ਆ। ਤੇਜ਼ਾਬ ਵਾਲਾ ਕੈਪਸੂਲ ਲਿਆ ਸੀ ਸਵੇਰੇ? ਖਾਲੀ ਪੇਟ ਲਿਆ ਕਰ।
ਉਹ ਜਿਹੜੀ ਨੌਨ ਵੈਜ ਬਣਦਾ ਸੀ ਨਾ, ਉਹਨੂੰ ਫਰਾਈ ਕਰਦੇ ਸੀ, ਉਹਦਾ ਧੂੰਆਂ ਚੜ ਗਿਆ।
ਹੂੰ ਹਾਂ, ਉਹਦਾ ਧੂੰਆਂ ਵੀ ਚੜਦਾ, ਨੌਨ ਵੈਜ ਦਾ ਧੂੰਆਂ ਚੜਦਾ।
ਉਹਦਾ ਧੂੰਆਂ ਚੜੀ ਜਾਂਦਾ ਸੀ।
ਜਾਂ ਨੌਨ ਵੈਜ ਉੱਥੇ ਉਹ ਕਰਦੇ ਨੇ ਨਾ ਸਿੰਖਾਂ ਸੁੰਖਾਂ ਜਿਹੀਆਂ ਦੇ ਵਿੱਚ ਫਸਾ ਕੇ, ਉਹਦੇ ਨਾਲ ਵੀ ਫਿਰ ਮੂੰਹ ਚੜੀ ਜਾਂਦਾ ਵਾ। ਜਿਹਨੇ ਖਾਧਾ ਪੀਤਾ ਨਾ ਹੋਵੇ ਉਹਨੂੰ ਫਿਰ, ਹਾਂ ਉਹਨੂੰ ਫਿਰ ਏਦਾਂ ਹੀ ਲੱਗਦਾ ਵਾ।
ਉਹ ਦੇਖੋ ਤੋਤੇ ਕਿੰਨੇ ਸੋਹਣੇ, ਦੇਖਿਓ
ਉਹ ਦੇਖੋ ਤੋਤੇ ਬੈਠੇ, ਦਿਖਾਉਂਦੇ ਆ ਤੁਹਾਨੂੰ, ਇੱਕ ਮਿੰਟ ਆਈ ਰੱਖਿਓ।
ਕਿੰਨੇ। ਜ਼ੂਮ ਕਰ।
ਦੇਖੋ ਕਿੰਨੇ ਸਾਰੇ ਬੈਠੇ ਨੇ, ਕਿੰਨੇ ਤੋਤੇ ਨੇ ਹਨਾ। ਹੈ ਅਨੂਰੀ ਦੇ ਖਾਸੇ ਨੇ ਤੇ ਹੋਰ ਆਈ ਜਾਂਦੇ ਨੇ।
ਸਹੀ ਗੱਲ ਆ। ਆਹ ਸਾਰੇ ਦਰਖਤ ਤੇ ਬੈਠੇ ਹੀ ਉਹ ਨੇ।
ਹੂੰ ਕਿਵੇਂ ਖਾਣਾ ਚਾਹ ਚੁਗਣ ਲੱਗੇ ਹੋਏ ਨੇ ਹਨਾ।
ਹਾਂਜੀ, ਹੁਣ ਅਸੀਂ ਚੱਲੇ ਸੀਗੇ ਘਰ ਨੂੰ।
ਹਾਂਜੀ ਹਾਂਜੀ ਮੇਰੇ ਮਿੱਤਰੋ, ਮੈਡਮ ਜੀ ਦਾ ਹੋ ਗਈ ਸੀ ਬਾਤ ਅੱਜ ਵੀ।
ਨਹੀਂ, ਠੀਕ ਹੋ ਗਿਆ ਹੁਣ। ਮੇਰੇ ਤੋਂ ਇੰਨਾ ਖਾਧਾ ਨਹੀਂ ਜਾਂਦਾ ਹੈਗਾ ਹੁਣ।
ਫਿਰ ਗੇੜੇ ਕਢਾਏ, ਫਿਰ ਕਢਾਏ ਗੇੜੇ ਮੰਡੀ ਦੇ ਵਿੱਚ।
ਸਹਿੰਦਾ ਸਹਿੰਦਾ ਜੇ ਮੈਂ ਖਾਂਦੀ ਪਿਛਲੇ ਵਿਆਹ 'ਤੇ ਵੀ ਨਹੀਂ, ਇਸ ਵਾਰ ਤਾਂ ਮੈਂ ਥੋੜ੍ਹੀ ਥੋੜ੍ਹੀ ਜਿਹੀ ਚੀਜ਼ ਲੈ ਲਈ, ਪਰ ਪਿਛਲੇ ਵਿਆਹ 'ਚ ਜਦੋਂ ਗਏ ਸੀ ਮੈਂ ਉਦੋਂ ਬਹੁਤ ਘੱਟ ਖਾਧਾ, ਠੀਕ ਰਹੀ।
ਉਹ ਗਾਂ ਕਿੱਥੇ ਖਾਧਾ ਤੂੰ? ਹੁਣ ਵੀ ਤਾਂ ਭੋਰਾ ਕੇ ਖਾਧਾ, ਥੋੜਾ ਜਿਹਾ ਖਾ ਕੇ ਬਾਅਦ ਹਾਜ਼ਮੀ ਹੋ ਗਈ।
ਪਰ ਹੁਣ ਮੈਂ ਥੋੜ੍ਹਾ ਜਿਹਾ, ਹੁਣ ਤਾਂ ਮੈਨੂੰ ਐ ਹੋਇਆ ਪਿਆ ਵੀ ਕਦੋਂ ਜਾ ਕੇ ਕੱਢਦਾ ਸਾਰਾ
ਨਹੀਂ ਵੈਸੇ ਹਜਮ ਹੋ ਗਿਆ ਹੁਣ ਤਾਂ, ਗੇੜਾ ਜਿਹਾ ਕਢਾਤਾ ਸੀ ਮੰਡੀ ਦੇ ਵਿੱਚ।
ਗੇੜਾ ਜਿਹਾ ਕੱਢੇ।
ਮੰਡੀ 'ਚ ਗੇੜਾ ਕਢਾ ਕੇ ਫਿਰ ਥੋੜਾ ਹਜਮ ਜਿਹਾ ਹੋ ਗਿਆ, ਹੁਣ ਤਾਂ ਨੋਰਮਲ ਆ।
ਹੂੰ।
ਇਨੋ ਬਣਾਉਣਾ ਤੈਨੂੰ, ਇਨੋ ਲਿਜਾ ਕੇ। ਮੈਂ ਤਾਂ ਇਹਨੂੰ ਕਿਹਾ ਸੀ ਮਜੇਟੋ ਜਿਹਾ ਪੀ ਲਾ, ਉਹ ਵਧੀਆ ਹੁੰਦਾ।
ਆ ਬੇਲਪੂਰੀ ਵਾਲਾ ਅੰਕਲ ਜਾਂਦਾ।
ਉਹ ਮਜੇਤੋ ਜਿਹਾ ਵੀ ਵਧੀਆ ਹੁੰਦਾ। ਕੀ ਹੁੰਦਾ ਮਜੇਤੋ? ਉਹ ਮਜੇਟੋ ਪਤਾ ਨੀ, ਮਜੀਤੋ ਪਤਾ ਨੀ ਕੀ ਕਹਿੰਦੇ ਨੇ।
ਮਜੈਟੋ। ਨਹੀਂ, ਮਜੈਟੋ ਵਾਲੇ ਤਾਂ ਉਹ ਹੁੰਦੇ।
ਖਾਰਾ ਖੂਰਾ ਜਿਹਾ ਪਾ ਕੇ, ਵਿੱਚ ਨਿੰਬੂ ਪਾ ਕੇ, ਆਪਾਂ ਇਹਨਾਂ ਦਾ ਘਰੇ ਬਣਾਉਂਦੇ ਰਹੇ ਹਾਂ।
ਹੂੰ।
ਪੁਦੀਨਾ ਹਨਾ ਪਾ ਕੇ, ਪੁਦੀਨਾ ਪਾ ਕੇ ਬਹੁਤ ਵਧੀਆ ਬਣਦਾ ਸੀਗਾ ਉਹ ਗੱਲਬਾਤ। ਉਹੋ ਜਿਹੀ ਤਾਂ ਬਣਾ ਨਹੀਂ ਸਕਦੇ ਜੇ ਜੇ ਆਪਾਂ ਘਰੇ ਬਣਾ ਦਿੰਦੇ।
ਕਿਸੇ ਇੱਕ ਚੀਜ਼ ਨੇ ਮੈਨੂੰ ਖਰਾਬ ਕੀਤਾ ਹੈਗਾ,
ਕਿਹਨੇ ਕਰਿਆ ਤੈਨੂੰ? ਕਿਸੇ ਨੇ ਨਹੀਂ ਕਰਿਆ ਤੈਨੂੰ, ਧੂੰਆਂ ਨਹੀਂ ਕਰਿਆ ਜਿਹੜਾ ਉੱਥੇ ਚਿਕਨ ਦਾ ਧੂੰਆਂ ਜਿਹਾ
ਪਤਾ ਨਹੀਂ ਕਿਹੜੀ। ਕੋਈ ਉਵੇਂ ਫਰਾਈ ਕਰੀ ਜਾਂਦੇ ਸੀ, ਪਤਾ ਨਹੀਂ।
ਨਾ ਤੰਦੂਰ 'ਚ ਲੱਗਿਆ ਹੋਇਆ ਸੀਗਾ ਚਿਕਨ ਜਿਹਾ, ਉਹ ਧੂੰਆਂ ਚੜਦਾ ਸੀਗਾ। ਇੱਕ ਉਹ ਥੋੜਾ ਬੰਦ ਜਿਹਾ ਹੋਣ ਕਰਕੇ ਨਾ ਹੁਮਸ ਜੀ ਸੀਗੀ ਅੰਦਰ ਵੀ, ਜਿਹੜਾ ਹੁਣ ਸਾਰੇ ਬੰਦ ਕਰਤਾ ਇਹਨਾਂ ਨੇ ਪੈਲਸ। ਅੱਗੇ ਮੂਹਰਲਾ ਖੁੱਲਾ ਸੀਗਾ, ਇਹ ਖੁੱਲਾ ਹੀ ਹੁੰਦਾ ਸੀ।
ਮੂਹਰੇ ਹੁੰਦਾ ਸੀ ਸਾਰਾ, ਬਾਹਰ ਬਾਹਰ ਨਹੀਂ ਸੀ ਹੁੰਦਾ।
ਇਹ ਸਾਰਾ ਬਾਹਰ ਸੀਗਾ ਜਿੱਥੇ ਸਟੇਜ ਲੱਗੀ ਹੋਈ ਆ, ਇਹ ਖੁੱਲਾ ਹੁੰਦਾ ਸੀ, ਓਪਨ ਏਰੀਆ ਸੀਗਾ ਇਹ, ਇਹ ਬੰਦ ਨਹੀਂ ਸੀ ਹੁੰਦਾ ਤੇ ਤਾਂ ਕਰਕੇ ਹਵਾ ਹਰ ਜਿਹਾ ਰਹਿੰਦਾ ਸੀਗਾ।
ਹਾਂ,
ਹੁਣ ਇਹਨਾਂ ਨੇ ਉਹ ਵੀ ਬੰਦ ਕਰਤਾ, ਪਿਛਲਾ ਤਾਂ ਬੰਦ ਹੈਗਾ ਹੀ ਹੈਗਾ ਵਾ। ਹੁਣ ਪਿਛਲੇ ਵਾਲੇ ਦੇ ਅੰਦਰ ਹਵਾ ਕ੍ਰੋਸਿੰਗ ਨਹੀਂ ਹੁੰਦੀ ਹੈਗੀ। ਚਲੋ ਵਧੀਆ ਸੀ ਹੁੰਦਾ, ਪੈਲਸ ਸੋਹਣਾ ਬਣਾਤਾ ਇਹਨਾਂ ਨੇ। ਕੰਮ ਤਾਂ ਬਹੁਤ ਕਰਾਉਂਦੇ ਆ ਇਹ ਹਨਾ। ਆਹੀ ਹੁਣ ਸੀਜ਼ਨ ਚੱਲਣਾ ਥੋੜਾ ਜਿਹਾ ਵਿਆਹਾਂ ਦਾ, ਫਿਰ ਪੰਜ ਹਾਂ ਮਾਰਚ ਤੱਕ ਹੋਊਗਾ ਮੇਰੇ ਹਿਸਾਬ ਨਾਲ, ਫਰਵਰੀ ਮਾਰਚ ਤੱਕ ਬਸ ਵਿਆਹਾਂ ਦਾ।
ਆਹੀ ਨੇ ਥੋੜੇ ਜਿਹੇ ਦਿਨ ਫੇਰ ਤਾਂ। ਨਹੀਂ, ਹੁਣ
ਆਹ ਤਾਂ ਹੁਣ ਤਾਂ ਥੋੜੇ ਜਿਹੇ ਦਿਨ ਨੇ, ਫਿਰ ਸ਼ਹੀਦੀ ਦਿਹਾੜੇ ਚੱਲ ਪਏ, ਉਹਦਾ ਮਹੀਨਾ ਚੱਲ ਪੈਂਦਾ, ਫਿਰ ਤਾਂ ਵਿਆਹ ਹੀ ਨਹੀਂ ਕੋਈ ਕਰਦਾ।
ਸ਼ਹੀਦੀ ਦਿਹਾੜਿਆਂ 'ਚ ਫੇਰ ਤਾਂ ਕੁਛ ਵੀ ਨਹੀਂ। ਮਾਘ ਦੇ ਵਿੱਚ ਵਿਆਹ ਹੋਣਗੇ।
ਹਾਂ ਉਹ ਤਾਂ ਉਵੇਂ ਰਹਿ ਜਾਂਦਾ।
ਆਪਣਾ ਵੀ ਮਾਘ 'ਚ ਹੋਇਆ ਸੀ।
ਹਾਂ, ਆਹੀ ਸੀਜ਼ਨ ਆ ਵਿਚਾਰਾ ਦਾ।
ਮੈਰਿਜ ਐਨਵਰਸਰੀ ਆ ਰਹੀ ਆ,
ਮੈਰਿਜ ਐਨੀਵਰਸਰੀ, ਐਨੀਵਰਸਰੀ, ਮੈਰਿਜ ਐਨੀਵਰਸਰੀ।
ਯਾਦ ਨਹੀਂ ਹੈਗੀ ਤੁਹਾਨੂੰ? ਅੱਜ ਦੇ ਦਿਨ ਬਈ ਅਨੂ ਦਾ ਵਿਆਹ ਹੋਇਆ ਸੀ। ਅਨੂ ਨੂੰ ਬਹੁਤ ਬਹੁਤ ਮੁਬਾਰਕਾਂ, ਫਸਟ ਐਨਵਰਸਰੀ ਉਹਦੀ ਹੈ ਨਾ ਮੋਟੀ
ਹਾਂ ਕੀ ਜੇ ਭਾਈ ਉਹਨੂੰ ਸਾਡੀ ਆਵਾਜ਼ ਕਿਤੇ ਸੁਣਦੀ ਹੋਵੇ ਤਾਂ ਉਹਨੂੰ ਬਹੁਤ ਬਹੁਤ ਮੁਬਾਰਕਾਂ, ਉਹਦੇ ਘਰ ਵਾਲੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਵਿਆਹ ਦੀਆਂ।
ਵਿਆਹ ਦੀਆਂ।
ਤੇ ਹੋਰ ਬਾਕੀ ਸਭ ਠੀਕ ਠਾਕ ਆ।
ਰਾਜੀ ਖੁਸ਼ੀ ਰਹਿਣ ਆਪਦੇ ਘਰੇ,
ਹਾਂ ਰਾਜੀ ਖੁਸ਼ੀ ਰਹਿਣ ਭਾਈ।
ਬਾਹਰ ਚਲ ਜਾਣ ਛੇਤੀ ਛੇਤੀ। ਅਨੂ ਨੇ ਬਾਹਰ ਜਾਣਾ, ਅਨੂ ਦਾ ਸੁਪਨਾ ਭਾਈ ਬਾਹਰ ਜਾਣ ਦਾ, ਬਾਹਰ ਚਲ ਜਾਵੇ ਛੇਤੀ ਛੇਤੀ।
ਬਾਹਰ ਜਾਣਾ ਉਹਨਾਂ ਨੇ, ਵਿਦੇਸ਼ ਜਾਣਾ, ਵਿਦੇਸ਼।
ਵਿਦੇਸ਼ ਯਾਤਰਾ।
ਬਾਕੀ ਹੁਣ ਹਰਮਨ ਨੇ ਜਦੋਂ ਦੇਖਣਾ ਨਾ, ਉਹਨੇ ਕਹਿਣਾ ਤੁਸੀਂ ਕਿੱਥੇ ਗਏ ਸੀ।
ਹਾਂ, ਉਹਨੇ ਕਹਿਣਾ ਤੁਸੀਂ ਮੈਨੂੰ ਲੈ ਕੇ ਨਹੀਂ ਗਏ।
ਅਸੀਂ ਲੈ ਕੇ ਜਾਣ ਨੂੰ ਮੈਂ ਤਾਂ ਹਜੇ ਕਹਿੰਦੀ ਸੀਗੀ ਵੀ ਹਰਮਨ ਨੂੰ ਲੈ ਜਾਂਦੇ ਆ ਹਨਾ ਨਾਲ, ਪਰ ਫੇਰ ਅਸੀਂ ਸੋਚਿਆ ਵੀ ਉਹਨੂੰ ਪਿਛਲੇ ਹਫ਼ਤੇ ਦੀਆਂ ਛੁੱਟੀਆਂ ਨਿਕਲ ਕੇ ਗਈਆਂ ਨੇ, ਪੂਰੇ ਹਫ਼ਤੇ ਦੀਆਂ ਉਹਨੂੰ ਛੁੱਟੀਆਂ ਸੀਗੀਆਂ।
ਹਾਂ ਹਾਂ ਪੂਰਾ ਹਫ਼ਤੇ ਛੁੱਟੀ ਸੀ।
ਅੱਜ ਉਹ ਸਕੂਲ ਗਿਆ, ਕੱਲ੍ਹ ਨੂੰ ਉਹਨੂੰ ਫੇਰ ਛੁੱਟੀ ਸੀ,
ਹਾਂ, ਪੂਰਾ ਵੀਕ ਯਾਰ। ਹੂੰ, ਅੱਜ ਕੰਮ ਵੀ ਮਿਲਿਆ ਹੋਣਾ, ਹੋਮਵਰਕ ਮਿਲਿਆ ਹੋਣਾ।
ਤੇ ਤਾਂ ਕਰਕੇ ਅਸੀਂ ਉਹਨੂੰ ਲੈ ਕੇ ਨਹੀਂ ਗਏ ਹੈਗੇ।
ਫਿਰ ਉਹਦਾ ਹੋਮਵਰਕ ਵੀ ਪੈਂਡਿੰਗ ਰਹਿ ਜਾਣਾ ਸੀ,
ਸਾਰੇ ਕਹਿੰਦੇ ਸੀ ਵਿਆਹ 'ਚ ਹਰਮਨ ਨੂੰ ਨਾਲ ਲੈ ਆਉਂਦੇ ਭਾਈ, ਅਸੀਂ ਲੈ ਕੇ ਨਹੀਂ ਗਏ।
ਸਕੂਲ ਵਾਲਾ ਵਰਕ ਵੀ ਪੈਂਡਿੰਗ ਰਹਿ ਜਾਣਾ ਸੀ, ਹਨਾ?
ਹਮ ਪੈਂਡਿੰਗ ਹਾਂ।
ਸਕੂਲ ਵਾਲਾ ਵਰਕ ਵੀ ਰਹਿ ਜਾਣਾ ਸੀ, ਹੋਮਵਰਕ ਵੀ ਰਹਿ ਜਾਣਾ ਸੀ ਉਹਦਾ। ਘਰੇ ਜਾ ਕੇ ਵੀ ਨਹੀਂ ਫਿਰ ਕਰਦਾ ਹੈਗਾ। ਕੱਲ ਨੂੰ ਤਾਂ ਉਹਨੇ ਜਮਾ ਹੀ ਨਹੀਂ ਕਰਨਾ।
ਹਾਂ, ਕੱਲ੍ਹ ਨੂੰ ਤਾਂ ਉਹਨੇ ਕਹਿਣਾ ਵੀ ਮੈਨੂੰ ਅੱਜ ਮੇਰੇ ਤੋਂ ਵੀ ਨਹੀਂ ਕਰਾਉਣਾ, ਅੱਜ ਮੈਨੂੰ ਵੀ ਬਹੁਤ ਘਬਰਾਹਟ ਜੀ, ਥਕਾਵਟ ਜੀ ਹੋਈ ਹੋਈ ਆ, ਸਵੇਰੇ ਹੀ ਕਰਾਉਂਗੀ ਹੁਣ।
ਕੱਲ ਨੂੰ ਨਗਰ ਕੱਲ ਨੂੰ ਤਾਂ ਨਗਰ ਕੀਰਤਨ ਹੋਣਾ, ਨਗਰ ਕੀਰਤਨ।
ਕੱਲ੍ਹ ਨੂੰ ਨਗਰ ਕੀਰਤਨ ਵੀ ਆਉਣਾ ਸਵੇਰੇ ਬਾਬਾ ਜੀ ਦਾ।
ਬਾਬਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ
ਤੇਲ ਹੈਗਾ
ਹੈਗਾ ਜੀ।
ਮੋਟੇ ਤੂੰ ਤੁਸੀਂ ਠੀਕ ਹੋ?
I am all right, you? ਵੀ ਖਾਂਦੇ ਵੀ ਨਹੀਂ ਜੀ ਤਾਂ ਖਰਾਬ ਜਿਹਾ।
ਵੀ ਤੁਸੀਂ ਠੀਕ ਹੋ?
ਅੱਜ ਅੱਜ ਆਪਾਂ ਨੇ ਪਕੌੜੇ ਨਹੀਂ ਖਾਦੇ ਇੱਕ ਦਾ, ਹੈ ਨਾ?
ਹਾਂ,
ਜਿਹੜੀ ਸਭ ਤੋਂ ਵੱਡੀ ਗੱਲ ਆ, ਪਕੌੜੇ ਨਹੀਂ ਖਾਦੇ।
ਨਹੀਂ ਖਾਧੀ।
ਪਕੌੜੇ ਬਹੁਤ ਖਰਾਬ ਕਰਦੇ ਨੇ, ਜਿੰਨੇ ਤੇਲ ਜੇ ਚ ਵੱਧ ਬਣੇ ਹੁੰਦੇ ਨੇ ਨਾ, ਉਹ ਵੱਧ ਖਰਾਬ ਨਹੀਂ।
ਬਸ ਉਹ ਨਾਮ ਨਾ ਲਓ, ਮੈਨੂੰ ਤਾਂ ਉਹ ਹੁੰਦੀ ਹੈ ਸੁਣ ਸੁਣ ਕੇ।
ਉਹ ਗੱਲ ਕਰਦਾ, ਹਾਂ, ਉਹ ਹੀ ਖਰਾਬ ਕਰਦਾ। ਹਾਂ,
ਜਿਹੜੇ ਅੰਦਰ ਫਰਾਈ ਕਰਨ ਲੱਗੇ ਹੋਏ ਸੀ ਨਾ ਚਿਕਨ ਵਗੈਰਾ, ਉਹਦੀ ਸਮੈਲ ਜ਼ਿਆਦਾ ਫੈਲੀ ਪਈ ਸੀ, ਧੂੰਆਂ ਹੀ ਧੂੰਆਂ ਅੰਦਰ ਹਨਾ। ਜਾਂ ਤਾਂ ਉਹਨਾਂ ਨੂੰ ਕਿਤੇ ਬਾਹਰ ਹੋਣਾ ਚਾਹੀਦਾ ਸੀ, ਉਹ ਉੱਥੋਂ ਹੀ ਫਰਾਈ ਕਰਕੇ ਉੱਥੋਂ ਹੀ ਖਾਈ ਜਾਂਦੇ ਸੀ ਜਿਹਨੇ ਖਾਣਾ ਸੀ।
ਹੂੰ, ਉਹ ਤਾਂ ਬਾਹਰ ਹੀ ਠੀਕ ਰਹਿੰਦਾ। ਹਾਂ, ਉਹਦਾ ਕੰਮ ਗਲਤ ਹੋਆ। ਅੱਜ ਗਰਮੀ ਜੀ ਵੀ ਲੱਗਦੀ ਹੈ ਨਾ, ਕਿ ਮੈਨੂੰ ਲੱਗੀ ਜਾਂਦੀ ਗਰਮੀ ਗੁਰਮੀ ਨੂੰ।
ਪਤਾ ਨਹੀਂ ਪਤਾ ਨਹੀਂ ਗਰਮੀ ਹੈ ਨਹੀਂ, ਮੈਨੂੰ ਤਾਂ ਨਹੀਂ ਲੱਗਦੀ ਹੈਗੀ।
ਹੂੰ, ਤੈਨੂੰ ਵੀ ਲੱਗਦੀ? ਮੈਨੂੰ ਤਾਂ ਲੱਗਦੀ ਅੱਜ ਗਰਮੀ ਜਿਹੀ ਲੱਗੀ ਜਾਂਦੀ ਅੱਜ। ਚਲੋ ਬਾਕੀ ਮਿਲਦੇ ਆ ਭਾਈ ਸਾਹਿਬ, ਹੁਣ ਚੱਲ ਕੇ ਘਰੇ।
ਥੋੜਾ ਜਿਹਾ ਖੋਲ ਲਓ ਸ਼ੀਸ਼ਾ।
ਹੈਂ, ਘਰੇ ਜਾ ਕੇ ਮਿਲਾਂਗੇ ਕਿ ਲੈਣਾ ਬਾਜ਼ਾਰ ਚ ਕੁਛ ਹਲੇ?
ਬਾਜ਼ਾਰ 'ਚੋਂ ਤਾਂ ਕੁਛ ਨਹੀਂ ਲੈਣੇ ਵਾਲਾ ਅੱਜ। ਫਰੂਟ ਵੀ ਹੈਗੇ ਨੇ, ਫਰੂਟ ਵੀ ਇੰਨੇ ਨੇ, ਫਰੂਟ ਵੀ ਨਹੀਂ ਲੈਣੇ ਹੈਗੇ।
ਕੁਛ ਨਹੀਂ। ਹੂੰ, ਫਰੂਟ ਤਾਂ ਕੀਵੀ ਕੂਵੀ ਕਰਿਆ ਪਿਆ ਵਾ।
ਕੀਵੀ ਇਸ ਵਾਰ ਹਰਮਨ ਦਾ ਫੇਵਰੇਟ ਆ ਕੀਵੀ।
ਕੀਵੀ ਵੀ ਜਿਹੜਾ ਕੀਵੀ ਆਪਾਂ ਇੱਥੋਂ ਲੈਂਦੇ ਹੁੰਦੇ ਆ ਹਨਾ, ਉਹ ਦਿੰਦੇ ਸੌ ਦੇ ਤਿੰਨ ਪੀਸ ਹਨਾ। ਮੈਂ ਬਾਈ ਗਿਆ ਸੀਗਾ, ਅਸੀਂ ਕੱਲ ਲੁਧਿਆਣੇ, ਪਰਸੋਂ ਵੀ ਗਏ, ਕੱਲ ਵੀ ਗਏ ਸੀਗੇ ਬਾਈ।
ਹੂੰ ਪਰਸੋਂ ਵੀ ਗਏ ਸੀ ਲੁਧਿਆਣੇ ਜਦੋਂ
ਉੱਥੋਂ ਅਸੀਂ ਲਿਆਂਦੇ ਦਸ ਦਸ ਰੁਪਏ ਦਾ ਇੱਕ ਇੱਕ ਪੀਸ ਮਿਲਦਾ, ਸੌ ਦੇ ਦਸ ਪੀਸ।
ਦਸ ਰੁਪਏ ਦਾ ਇੱਕ ਪੀਸ। ਹੂੰ ਕੀਵੀ ਐਡਾ ਕੁ ਸਾਈਜ਼ ਹੁੰਦਾ ਸਿਰਫ ਐਡਾ ਕੁ, ਉਹ ਥੋੜਾ ਜਿਹਾ ਬੜਾ ਹੁੰਦਾ ਉਹ ਵੀ।
ਇੱਥੇ ਸੌ ਦੇ ਤਿੰਨ ਪੀਸ। ਹਾਂ, ਨਹੀਂ ਸਾਈਜ਼ ਤਾਂ ਮਾਮੂਲੀ ਜਿਹਾ ਫਰਕ ਆ, ਬਾਹਲਾ ਵੀ ਨਹੀਂ ਹੈਗਾ।
ਹਾਂ,
ਇਹ ਜਾਣੀ ਕਿ ਜਿਵੇਂ ਦੇਸੀ ਆ, ਉਹ ਬਾਹਰ ਲਾਵਾ ਜਿਹੜਾ ਤਿੰਨ ਪੀਸ ਵਾਲਾ ਵਾ, ਵੱਡੇ ਸਾਈਜ਼ ਵਾਲਾ। ਜਿਹੜਾ ਇਹ ਵੇਚਦੇ ਨੇ ਦੇਸੀ ਆਪਣੇ ਵਾਲਾ। ਤੇ ਦੇਖ ਲਓ, ਉੱਥੇ ਸੌ ਦੇ ਦਸ ਪੀਸ, ਇੱਥੇ ਸੌ ਦੇ ਤਿੰਨ ਪੀਸ, ਹਨਾ, ਕਿੰਨਾ ਫਰਕ ਆ। ਜਿਹੜਾ ਉਹ ਸੀਗਾ ਲਾਲ ਲਾਲ ਜਿਹਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਕਿਹੜਾ ਕਹਿੰਦੇ, ਇੱਕ ਲਾਲ ਲਾਲ ਜਿਹਾ ਹੁੰਦਾ ਵਾ, ਡਰੈਗਨ ਫਰੂਟ, ਉਹ ਸੌ ਦੇ ਦੋ।
ਕੀ? ਡਰੈਗਨ ਫਰੂਟ। ਅੱਛਾ।
ਹਾਂ, ਇੱਥੇ ਖਾਲੀ ਸੌ ਦਾ ਇੱਕ ਦਿੰਦੇ ਨੇ।
ਸੀਤਾਫਲ ਕਿੰਨੇ ਦਾ ਸੀ?
ਵਾਹ, ਸੀਤਾਫਲ ਪੰਜਾਹ ਦੇ ਦੋ ਪੀਸ, ਦੇਖ ਲਾ।
ਪੰਜਾਹ ਦੇ ਦੋ।
ਹਾਂ, ਉੱਥੇ ਪੀਸਾਂ 'ਚ ਦਿੰਦੇ ਨੇ ਮੰਡੀ 'ਚ। ਕਿੰਨੇ ਕੁ ਪੀਸ ਲੈਣੇ ਨੇ, ਐ ਪੁੱਛੋ।
ਉਹ ਹੁਣ ਕਿਸੇ ਦਿਨ ਫ੍ਰੀ ਜਿਹੇ ਹੋ ਕੇ ਨਾ ਮੈਂ ਨਿਗਾਹ ਉਹ ਕਰਵਾਉਣੀ ਆ ਐਨਕ।
ਨਿਗਾਹ ਚੈੱਕ ਕਰਾਉਣਾ
ਨਿਗਾਹ ਵਾਲੀ ਨਹੀਂ, ਨਿਗਾਹ ਤਾਂ ਚੈੱਕ ਕਰਾਈ ਹੋਈ ਆਪਾਂ ਨੇ।
ਇਹ ਨਹੀਂ ਬਣਵਾ, ਇਹ ਦੇਖ ਲੈ ਕਿੰਨੀ ਘੋਲੀਆਂ, ਇੰਨੇ ਘੋਲੀਆਂ।
ਐਨਕ ਨਹੀਂ ਬਣਾਈ, ਨਿਗਾਹ ਮੇਰੀ ਇੰਨੀ ਘੱਟ ਆ। ਐਨਕ ਇੱਕ ਮਹੀਨਾ ਹੋ ਗਿਆ ਨਾ ਕਰਾਈ ਨੂੰ, ਇੱਕ ਮਹੀਨੇ ਦੋ ਮਹੀਨੇ ਹੋ ਗਏ ਜਦੀ ਐਨਕ ਲਾਉਣੀ ਸੀ ਮੈਂ।
ਵੱਧ ਹੋ ਗਿਆ ਹੋਣਾ ਮੈਨੂੰ ਲੱਗਦਾ। ਇੰਨੇ ਘੋਲੀਆਂ, ਇੰਨੇ ਘੋਲੀਆਂ ਨਾ
ਐਨਕ ਨਹੀਂ ਇੱਕ ਬਣਵਾਈ, ਐਨਕ ਬਣਵਾ ਕੇ ਮੈਨੂੰ ਦੀਂਦਾ ਬਹੁਤ ਘੱਟ ਆ। ਨਹੀਂ ਥੱਲੇ ਨੂੰ ਤਾਂ ਨਹੀਂ ਜਾਣਾ।
ਖੜਦਾ ਆ ਕੇ ਜਾਓ, ਕਹਿੰਦਾ ਵੀ ਇੱਕ ਦਿਨ ਇੱਕ ਦਿਨ ਪਹਿਲਾਂ ਥੱਲੇ ਤੇ ਕਿੱਥੇ ਜਾ ਹੁਣ ਉੱਧਰ ਨੂੰ ਜਾਓ, ਕਹਿੰਦਾ ਵੀ ਇੱਕ ਦਿਨ ਪਹਿਲਾਂ ਆਨੰਦ ਕਰਾ ਲਓ।
ਹਾਂ, ਵੈਸੇ ਆਹ ਸਿਸਟਮ ਵਧੀਆ, ਜਿਵੇਂ ਹੁਣ ਆ ਆਹ ਵਿਆਹ ਹੋਇਆ ਨਾ ਅੱਜ, ਉਹਨਾਂ ਨੇ ਆਨੰਦ ਕਾਰਜ ਕੱਲ ਕਰ ਲਏ।
ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਹਾਂ ਹਾਂ, ਮੈਂ ਤਾਂ ਹਰ ਵਾਰ ਦੇ ਵੀ ਇੱਕ ਦਿਨ ਪਹਿਲਾਂ ਹੀ ਕਰਾ ਦੇਣੇ ਨੇ।
ਆਪਾਂ ਇੱਕ ਦਿਨ ਪਹਿਲਾਂ ਕਰਾਵਾਂਗੇ। ਹਾਂ,
ਇੱਕ ਦਿਨ ਕਿ ਮੈਂ ਤਾਂ ਦੋ ਤਿੰਨ ਦਿਨ ਪਹਿਲਾਂ ਹੀ ਕਰਾ ਦੇਣਾ, ਫਿਰ ਤਿੰਨ ਚਾਰ ਦਿਨ ਵਿਆਹ ਹੀ ਚੱਲੂ ਲਗਾਤਾਰ, ਹੈ ਨਹੀਂ?
ਇੱਕ ਦਿਨ ਆਨੰਦ ਨਹੀਂ, ਇੱਕ ਦਿਨ ਕੜਾਹੀ ਚੜ ਗਈ, ਇੱਕ ਦਿਨ ਗੈਪ ਪਾ ਕੇ ਮੇਲ ਰੱਖਦਾ, ਇੱਕ ਦਿਨ ਗੈਪ ਪਾ ਕੇ
ਹਾਂ, ਨਹੀਂ ਗੈਪ ਗੂਪ ਨਹੀਂ, ਜਿਹੜੇ ਦਿਨ ਗੈਪ ਪਾਉਣਾ ਉਹ ਦਿਨ ਤਾਂ ਫਿਰ ਚੱਲੂਗਾ ਪ੍ਰੋਗਰਾਮ ਪੂਰਾ।
ਫਿਰ ਨਾ ਉਹ ਆਨੰਦ ਕਾਰਜ ਹੋ ਗਏ।
ਹਾਂ, ਤਿੰਨੇ ਚਾਰੇ ਦਿਨ ਪੂਰਾ ਪ੍ਰੋਗਰਾਮ ਚੱਲੇ। ਪੰਜ ਪਿੰਡਾਂ ਪੁੰਡਾਂ 'ਚ ਤਾਂ ਹੁਣ ਵੀ ਚਾਅ ਬਹੁਤ ਆ, ਸ਼ਹਿਰਾਂ 'ਚ ਨਹੀਂ ਹੈਗਾ ਇੰਨਾ, ਹਨਾ ਸ਼ਹਿਰਾਂ 'ਚ।
ਸ਼ਹਿਰਾਂ 'ਚ ਅਗਲਾ ਕਹਿੰਦਾ ਵੀ ਟਾਈਮ ਦੀ ਟਾਈਮ ਜਾਣਾ ਹੁੰਦਾ ਨਾ, ਨਾ ਅਗਲਾ ਸੌਂ ਸਕਦਾ, ਹਰੇਕ ਕੋਈ ਆ ਘਰ ਰਹਿੰਦਾ ਹਨਾ।
ਹਾਂ,
ਪਿੰਡਾਂ 'ਚ ਹੁੰਦਾ ਵੀ ਦੂਜੇ ਦਿਨ ਚੱਲ ਜਿਨ੍ਹਾਂ ਨੇ ਰਹਿਣਾ ਰੂਹਣਾ ਹੁੰਦਾ।
ਉਹ ਪਿੰਡਾਂ 'ਚ ਤਾਂ ਹੈਗਾ ਹਾਲੇ ਵੀ, ਪਿੰਡਾਂ 'ਚ ਤਾਂ ਹੁਣ ਵੀ ਬਹੁਤ ਰਹਿੰਦੇ ਨੇ ਆ ਕੇ, ਹਨਾ। ਕਈਆਂ ਨੂੰ ਚਾਅ ਹੁੰਦਾ ਵੀ ਚਲੋ ਪਹਿਲਾਂ ਹੀ ਚੱਲੀਏ, ਨਾਲੇ ਚੱਲ ਕੇ ਕੰਮ ਕੁੰਮ ਕਰਾਵਾਂਗੇ ਬਾਈ, ਹਨਾ। ਅੱਗੇ ਦੇਖ ਲਾ ਆਪ ਲੱਡੂ ਵੱਟਣੇ, ਹਨਾ, ਸਾਰਾ ਕੁਝ ਕਰਦੇ ਹੁੰਦੇ ਸੀਗੇ। ਲੱਡੂ ਤਾਂ ਹੁਣ ਤੱਕ ਵੱਟਦੇ ਰਹੇ ਨੇ, ਇਹ ਤਾਂ ਹੁਣ ਕੇ ਜਾ ਕੇ ਘਟਿਆ ਵਾ ਥੋੜਾ ਜਿਹਾ।
ਹੂੰ
ਹੁਣ ਲੋਕ ਕੰਮ ਕਾਰ ਵੀ ਕਰਾਉਣੋਂ ਹਟ ਗਏ ਤੇ
ਉਹ ਡੈਡੀ ਖੜੇ, ਉਹ ਸਾਹਮਣੇ।
ਕਿੱਥੇ ਮਿਲਣਾ
ਚੱਲ ਮਿਲ ਕੇ
ਹੁਣ ਆਉਣੇ ਆ ਕੇ ਮਿਲਣਾ ਭਾਈ, ਫੇਰ ਨਾ ਕਹੀ ਮਿਲਾਇਆ ਨਹੀਂ ਹੈਗਾ।
ਹੁਣ ਡੈਡੀ ਨੂੰ ਮਿਲਣ ਚੱਲੇ।
ਡਰੈਗਨ ਫਰੂਟ ਤਾਂ ਨਹੀਂ ਖਾਣਾ ਹੈਗਾ?
ਮੈਂ ਨਹੀਂ ਖਾਣਾ ਹਜੇ ਫਰੂਟ ਦੀ ਬਾਕੀ, ਹਜੇ ਮੇਰੇ ਤਾਂ ਬਾਹਰ ਪਹਿਲਾਂ ਵਾਲੀ ਹਜਮ ਨਹੀਂ ਆਇਆ ਹੈਗਾ।
ਲਿਆ ਵੀ ਡੈਡੀ ਨੂੰ ਮਿਲਾ ਲਿਆਈਏ ਮਨਪ੍ਰੀਤ ਦੇ, ਫਿਰ ਮਨਪ੍ਰੀਤ ਕਹੂਗੀ ਮਿਲਾ ਕੇ ਨਹੀਂ ਲਿਆਂਦਾ ਹੈਗਾ ਮੇਰੇ ਡੈਡੀ।
ਉਹ ਅੱਗੇ ਉਹਦੇ ਖੜੇ।
ਕਿੱਥੇ ਤੇ ਲੱਗ
ਹਾਂਜੀ, ਡੈਡੀ ਨੂੰ ਮਿਲੇ ਆਏ ਸੀਗੇ।
ਹੁਣ ਚੱਲੇ ਘਰ ਨੂੰ।
ਘਰੇ ਜਾ ਕੇ ਦੇਖਦੇ ਆ ਹਰਮਨ ਨੇ ਕੀ ਕਰਿਆ ਹੋਇਆ ਵਾ।
ਹਰਮਨ ਨੇ ਤਾਂ ਕਹਿਣਾ ਤੁਸੀਂ ਕਿੱਥੋਂ ਆਏ?
ਹਮ, ਕੰਮ ਤੋਂ।
ਤੁਸੀਂ ਤਾਂ ਵੀ ਤਿਆਰ ਹੋਏ ਹੋ ਨਹੀਂ ਹੈਗਾ।
ਤਾਰ ਹੋਏ।
ਤੁਸੀਂ ਤਾਂ ਤਿਆਰ ਹੋਏ ਹੋ, ਤੁਸੀਂ ਕਿੱਥੋਂ ਆਏ ਹੋ?
ਹਮ, ਅਸੀਂ ਤੰਮ ਤੋਂ ਆਤੀ ਐ, ਤੰਮ ਤੋਂ ਬਾਈ, ਤੰਮ ਤੋਂ। ਚਲੋ ਮਿਲਦੇ ਆ ਘਰੇ ਚੱਲ ਕੇ ਫਿਰ ਹੁਣ। ਕਰ ਲਓ ਹੁਣ।